ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਇਸ ਵੇਲੇ ਪੰਚਾਇਤੀ ਚੋਣਾਂ ਨੇ ਔਰ ਪੰਚਾਇਤੀ ਚੋਣਾਂ ਦੇ ਵਿੱਚ ਲਗਾਤਾਰ ਜਿੰਨੇ ਵੀ ਉਮੀਦਵਾਰ ਨੇ, ਉਹ ਪਿੰਡਾਂ ਦੇ ਵਿੱਚ ਵਿਕਾਸ ਦੇ ਦਾਅਵੇ ਕਰ ਰਹੇ ਨੇ ਔਰ ਲੋਕਾਂ ਨੂੰ ਸਬਜ਼ ਬਾਗ ਦਿਖਾ ਰਹੇ ਨੇ ਕਿ ਆਖਿਰ ਅਸੀਂ ਗਲੀਆਂ ਦਾ ਕੰਮ ਕਰਾਂਗੇ, ਸ਼ਮਸ਼ਾਨ ਘਾਟ ਦਾ ਕੰਮ ਕਰਾਂਗੇ, ਵਿਕਾਸ ਕਰਾਂਗੇ। ਔਰ ਦਾਅਵੇ ਕਿਵੇਂ ਸੱਚ ਹੁੰਦੇ ਨੇ, ਤੁਸੀਂ ਸਾਰੇ ਜਾਣਦੇ ਹੋ। ਲੇਕਿਨ ਅੱਜ ਇੱਕ ਐਸੀ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਇਸ ਚੀਜ਼ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕੋਈ ਵੀ ਸਵਾਰਥ ਨਹੀਂ ਹੈ। ਬਿਨਾਂ ਸਵਾਰਥ ਉਹ ਨਾ ਕਿਸੇ ਨਾਲ ਕੋਈ ਦਾਅਵਾ ਕਰਦੇ ਨੇ, ਨਾ ਕੋਈ ਵਾਅਦਾ ਕਰਦੇ ਨੇ। ਸਿਰਫ ਔਰ ਸਿਰਫ ਉਹਨਾਂ ਦਾ ਮਕਸਦ ਹੈ ਕੰਮ ਕਰਨਾ। ਔਰ ਅੱਜ ਜੋ ਖਾਸ ਕਰਕੇ ਤੁਹਾਡੇ ਨਾਲ ਗੱਲਬਾਤ ਕਰਵਾਵਾਂਗੇ, ਉਹ ਕਮੇਟੀ ਹੈ ਭਾਰਤ ਪਾਕਿਸਤਾਨ ਸਰਹੱਦ ਦੀ ਬਿਲਕੁਲ ਜ਼ੀਰੋ ਰੇਖਾ ਤੇ ਸਥਿਤ ਆ। ਇੱਥੇ ਕਮੇਟੀ ਹੈਗੀ ਹੈ ਸੱਚਾ ਰਸਤਾ ਵੈਲਫੇਅਰ ਕਮੇਟੀ ਬਮਿਆਲ, ਜੋ ਕਿ ਐਕਸ ਸਰਵਿਸਮੈਨ, ਜਿਨ੍ਹਾਂ ਦੇ ਵਿੱਚ ਆਰਮੀ ਰਿਟਾਇਰਡ ਨੇ, ਟੀਚਰ ਰਿਟਾਇਰਡ ਨੇ ਔਰ ਵੀ ਬਾਕੀ ਜੋ ਬਜ਼ੁਰਗ ਨੇ ਆਪਣੇ ਕੰਮਾਂ ਕਾਜਾਂ ਤੋਂ ਰਿਟਾਇਰ ਨੇ। ਦੱਸਣਾ ਚਾਹਾਂਗਾ ਕਿ ਇਹਨਾਂ ਦੇ ਵੱਲੋਂ ਇੱਕ ਜੋ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਇੱਕ ਪ੍ਰੇਰਨਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਿਰ ਬਿਨਾਂ ਕਿਸੇ ਸਵਾਰਥ ਕਿਸੇ ਕੰਮ ਨੂੰ ਕਿਵੇਂ ਕੀਤਾ ਜਾ ਸਕਦਾ ਹੈ। ਤਸਵੀਰਾਂ ਲਗਾਤਾਰ ਦੇਖ ਰਹੇ ਹੋ, ਇਹ ਤਸਵੀਰ ਬਮਿਆਲ ਦੇ ਇੱਕ ਜਲਾਲੀ ਦੇ ਦਰਿਆ ਦੇ ਕਿਨਾਰੇ ਇੱਕ ਸ਼ਮਸ਼ਾਨ ਘਾਟ ਦੀ ਹੈ। ਜੋ ਪਿੱਛੇ ਦੇਖ ਰਹੇ ਹੋ, ਸ਼ਮਸ਼ਾਨ ਘਾਟ ਦੇ ਕਿਨਾਰੇ ਦਾ ਜਲਾਲੀ ਦਰਿਆ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਮੈਂ ਦੇਖਦਾ ਆਇਆ ਕਿ ਹੁਣ ਤੱਕ ਇਹ ਜੋ ਸ਼ਮਸ਼ਾਨ ਘਾਟ ਹੈ, ਇਹ ਬੜਾ ਹੀ ਖਸਤਾ ਹਾਲਤ ਦੇ ਵਿੱਚ ਸੀਗਾ। ਸਿਰਫ ਇੱਕ 1.5 ਫੁੱਟ ਦਾ ਰਸਤਾ ਇਸ ਸ਼ਮਸ਼ਾਨ ਘਾਟ ਨੂੰ ਪਹੁੰਚਣ ਦੇ ਲਈ ਸੀਗਾ। ਔਰ ਜਦੋਂ ਅੱਜ ਆਪਾਂ ਇਸ ਸ਼ਮਸ਼ਾਨ ਘਾਟ ਦੀ ਤਸਵੀਰ ਦੇਖੀ ਹੈ ਤਾਂ ਸਾਹਮਣੇ ਆਇਆ ਕਿ ਆਖਿਰ ਇਹਨਾਂ ਬਜ਼ੁਰਗਾਂ ਦੇ ਵੱਲੋਂ, ਇਹਨਾਂ ਜੋ ਵੀ ਇਹਨਾਂ ਦੇ ਸਹਿਯੋਗੀ, ਇਹਨਾਂ ਦੇ ਵੱਲੋਂ ਕਿਵੇਂ ਦਾ ਕਾਰਾ ਕੀਤਾ ਗਿਆ ਕਿ ਲੋਕਾਂ ਨੂੰ, ਨਵੀਂ ਪੀੜ੍ਹੀ ਨੂੰ ਜੋ ਹੈ ਇੱਕ ਵਧੀਆ ਪ੍ਰੇਰਨਾ ਮਿਲ ਸਕੇ ਕਿ ਆਖਿਰ ਬਿਨਾਂ ਸਵਾਰਥ ਕਿਵੇਂ ਕਿਸੇ ਕੰਮ ਨੂੰ ਸਿਰੇ ਚਾੜ੍ਹਿਆ ਜਾਂਦਾ ਹੈ। ਦੱਸ ਦਈਏ ਕਿ ਪੂਰਾ ਜੰਗਲ ਝਾੜ ਜੋ ਹੈ, ਇਹ ਇਸ ਕਮੇਟੀ ਦੇ ਵੱਲੋਂ ਲਗਾਤਾਰ ਸਾਫ਼ ਕੀਤਾ ਗਿਆ। ਪਿਛਲੇ 4 ਦਿਨ ਤੋਂ ਲਗਾਤਾਰ ਇਹ ਲਗਭਗ 35 ਤੋਂ 40 ਦੇ ਕਰੀਬ ਸੁਸਾਇਟੀ ਦੇ ਮੈਂਬਰ ਨੇ, ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ, ਜਿਹਦੇ ਵਿੱਚ ਬਜ਼ੁਰਗ ਵੀ ਸ਼ਾਮਲ ਨੇ, ਜਿਨ੍ਹਾਂ ਵੱਲੋਂ ਖਾਸ ਤੌਰ ਤੇ ਇਹ ਪ੍ਰੇਰਨਾ ਜੋ ਹੈ ਉਹ ਦਿੱਤੀ ਜਾ ਰਹੀ ਹੈ। ਸੋ ਕੁਝ ਬਜ਼ੁਰਗਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਵੇਂ ਇਹ ਪ੍ਰੇਰਨਾ ਮਿਲੀ ਤੇ ਉਹ ਕਿਵੇਂ ਇਸ ਕੰਮ ਨੂੰ ਸਿਰੇ ਚਾੜ੍ਹਨੇ ਨੇ। ਹਾਂਜੀ, ਕੀ ਨਾਮ ਜੀ?
ਤਰਸੇਮ ਰਾਜ ਜੀ ਸ਼ਰਮਾ।
ਕੀ ਹੈ ਜੀ, ਤੁਹਾਡੀ ਕਮੇਟੀ ਦਾ ਨਾਮ ਕੀ ਹੈ, ਕੀ ਤੁਹਾਡਾ ਮਕਸਦ ਕੀ ਹੈ? ਬਮਿਆਲ ਦੇ ਵਿੱਚ ਇੱਕ ਵੱਡਾ ਉਪਰਾਲਾ ਕਰ ਰਹੇ ਹੋ।
ਸਾਡੀ ਕਮੇਟੀ ਦਾ ਨਾਂ ਹੈ ਜੀ ਸੱਚਾ ਸੌਦਾ। ਤੇ ਸ਼ਮਸ਼ਾਨ ਘਾਟ ਬਮਿਆਲ ਇਹ ਬੜੀ ਦੇਰ ਤੋਂ ਬਰਬਾਦ ਹੋਏ ਕਰਦਾ ਸੀ। ਜਿੱਦਾਂ ਵੀ ਸਾਨੂੰ ਜਗ੍ਹਾ ਬਮਿਆਲ ਦੇ ਲੋਕਾਂ ਦਿੱਤੀ, ਤੇ ਇਹ ਪਹਿਲੇ ਜਿਹੜਾ ਸ਼ਮਸ਼ਾਨ ਘਾਟ ਸੀ, ਦਰਿਆ ਤੋਂ ਪਾਰ ਸੀ ਕਾਗਜ਼ਾਂ 'ਚ। ਤੇ ਉਹ ਸਰਦਾਰ ਜੀ ਹੈ, ਉਹਨਾਂ ਕੋਲੋਂ ਅਸੀਂ ਮੰਗ ਕੀਤੀ ਵੀ ਤੁਸੀਂ ਸਾਡੀ ਸ਼ਮਸ਼ਾਨ ਦੀ ਘਾਟ ਦੀ ਜਿਹੜੀ 2 ਕਨਾਲਾਂ ਜਗ੍ਹਾ ਆ, ਉਹ ਲੈ ਲਓ ਤੇ ਸਾਨੂੰ ਇੱਧਰ ਦੇ ਦਿਓ। ਉਹਨਾਂ ਦੀ ਵੀ ਮਿਹਰਬਾਨੀ ਨਾਲ ਅसेਂ ਇਹ ਜਗ੍ਹਾ ਉਹਨਾਂ ਦੀ ਲੈ ਲਈ ਔਰ ਇਹਦੀ ਉਸਾਰੀ ਵਾਸਤੇ ਅसेਂ ਇੱਕ ਕਮੇਟੀ ਬਣਾਈ ਹੈ। ਅੱਜ ਤੋਂ 20 ਦਿਨ ਪਹਿਲਾਂ ਕਮੇਟੀ ਬਣਾਈ ਸੀ। ਉਹਦੇ ਵਿੱਚ ਇਹੋ ਤੈਅ ਹੋਇਆ ਹਾ ਵੀ ਜਿੰਨੇ ਵੀ ਮੈਂਬਰ ਨੇ, ਹਰ ਰੋਜ਼ ਇੱਥੇ ਆ ਕੇ ਆਪਣੀ ਸੇਵਾ ਦੇਣ। ਅੱਜ 5 ਦਿਨ ਤੋਂ ਅਸੀਂ ਲਗਾਤਾਰ ਇੱਥੇ ਆਏ ਕਰਨੇ ਹਾਂ ਔਰ ਇਸ ਸਾਫ ਸਫਾਈ ਦਾ ਕੰਮ ਪੂਰੇ ਜ਼ੋਰ ਨਾਲ ਔਰ ਲਗਨ ਨਾਲ ਕਰੇ ਕਰਨੇ, ਨਿਸਵਾਰਥ, ਕੋਈ ਸਵਾਰਥ ਨਹੀਂ ਕਿਸੇ ਦਾ, ਸਿਰਫ ਭਲਾਈ ਵਾਸਤੇ ਔਰ ਆਉਣ ਵਾਲੀ ਪੀੜ੍ਹੀ ਨੂੰ ਜਾਗਰਤ ਕਰਨ ਵਾਸਤੇ ਇਹ ਕੰਮ ਕੀਤਾ ਜਾ ਰਿਹਾ ਹੈ।
ਨਮਸਕਾਰ ਸਾਰਿਆਂ ਨੂੰ, ਮੇਰਾ ਧੰਨਵਾਦ। ਪਿੰਡ ਬਮਿਆਲ ਸ਼ਮਸ਼ਾਨ ਘਾਟ ਅਸੀਂ ਇੱਕ ਕਮੇਟੀ ਬਣਾਈ ਹੈ। ਮੈਨੂੰ ਪ੍ਰੇਰਨਾ ਇਸ ਕਰਕੇ ਮਿਲੀ, ਜਦੋਂ ਮੇਰੇ ਫਾਦਰ ਦੀ ਡੈਥ ਹੋਈ, ਇੱਥੇ ਸ਼ਮਸ਼ਾਨ ਘਾਟ ਨੂੰ ਜਲਾਉਣ ਵਾਸਤੇ ਬਹੁਤ ਸਾਨੂੰ ਸਟਰਗਲ ਕਰਨਾ ਪਈ। ਈਵਨ ਸਾਨੂੰ ਟਰੈਕਟਰ ਲਿਆ ਕੇ ਸਾਨੂੰ ਇਹ ਜੜੀ ਜਿਹੜੀ ਵੱਢਣਾ ਪਈ। ਅੱਜ ਮੈਂ ਰਿਟਾਇਰ ਹੋ ਕੇ, ਰਿਟਾਇਰ ਸੂਬੇਦਾਰ ਸਵਰਨ ਸਿੰਘ ਇਸ ਬਮਿਆਲ ਵਿੱਚ ਆਇਆ। ਮੈਂ ਗਰਦੌਰ ਸਾਹਿਬ ਔਰ ਆਪਣੇ ਐਕਸ ਸਰਪੰਚ ਔਰ ਨੁਮਾਇੰਦੇ ਨਾਲ ਗੱਲ ਕੀਤੀ, ਕਿਉਂ ਨਾ ਅਸੀਂ ਇੱਕ ਕਮੇਟੀ ਬਣਾਈਏ ਜਿਸ ਦੇ ਕਾਰਨ ਸਾਰਿਆਂ ਨੂੰ ਇਹ ਸਹੂਲਤ ਪ੍ਰਦਾਨ ਹੋ। ਇਸ ਵਾਸਤੇ ਇਹਨਾਂ ਸਾਰਿਆਂ ਇਹ ਚੀਜ਼ ਐਗਰੀ ਕੀਤੀ। 16 ਸਤੰਬਰ ਨੂੰ ਅਸੀਂ ਇਹ ਚੀਜ਼ ਇਹਨੂੰ ਲਾਗੂ ਕੀਤਾ। ਲਾਗੂ ਕਰਨ ਦੇ ਬਾਅਦ ਅਸੀਂ ਦੋ ਮੀਟਿੰਗਾਂ ਰੱਖੀਆਂ। ਉਹਦੇ ਵਿੱਚ ਅਸੀਂ ਘੱਟ ਸੇ ਘੱਟ 35 ਮੈਂਬਰ ਜਿਹੜੇ ਸਾਡੀ ਕਮੇਟੀ ਦੇ ਨਾਲ ਜੁੜੇ ਹੋਏ ਨੇ, ਇਹਨਾਂ ਸਾਨੂੰ 200 ਰੁਪਇਆ ਹਰ ਮਹੀਨੇ ਦੇਣ ਦਾ ਵਾਅਦਾ ਕੀਤਾ ਹੈ ਔਰ ਦੇ ਵੀ ਰਹੇ ਨੇ। ਅੱਗੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਸ ਸੰਸਥਾ ਨਾਲ ਜੁੜਨ ਔਰ ਇਸ ਕੰਮ ਨੂੰ ਅਸੀਂ ਅੱਗੇ ਤੋਂ ਅੱਗੇ ਲੈ ਕੇ ਜਾਈਏ। ਔਰ ਜੇ ਕੰਮ ਅਸੀਂ ਪੰਜ ਪਲਾਨ ਦੇ ਵਿੱਚ ਵੰਡਿਆ ਗਿਆ ਹੈ। ਫਸਟ ਫੇਜ਼ ਦੇ ਵਿੱਚ ਅਸੀਂ ਇਹ ਜੋ ਜੰਗਲ ਝਾੜ ਹੈ, ਇਹਨੂੰ ਕੱਟਾਂਗੇ। ਦੂਜੇ ਫੇਜ਼ ਦੇ ਵਿੱਚ ਇਹਦੀ ਬਾਉਂਡਰੀ ਜੋ ਹੈ ਫੈਂਸਿੰਗ ਦੇ ਨਾਲ ਲਾ ਕੇ ਇਹਨੂੰ ਬਾਉਂਡਡ ਕਰਾਂਗੇ। ਤੀਸਰੇ ਫੇਜ਼ ਦੇ ਵਿੱਚ ਅਸੀਂ ਪੌਦਾ ਰੋਪਣ ਕਰਾਂਗੇ, ਜਿਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਕਿਆਰੀਆਂ, ਫੁੱਲ ਉਹ ਲਾ ਕੇ ਐਜ ਇੱਕ ਗਾਰਡਨ ਦੀ ਤਰ੍ਹਾਂ ਪੇਸ਼ ਕਰਾਂਗੇ। ਔਰ ਅਗਲੇ ਫੇਜ਼ ਦੇ ਵਿੱਚ ਅਸੀਂ ਪੰਚਾਇਤ ਨੂੰ ਰਿਕੁਐਸਟ ਕਰਾਂਗੇ ਕਿ ਸਾਨੂੰ ਕੁਛ ਫੰਡ ਰਿਲੀਜ਼ ਕੀਤਾ ਜਾਵੇ, ਜਿਸ ਕਾਰਨ ਅਸੀਂ ਇਹਦੇ ਘਾਟ ਦੇ ਨਾਲ ਨਾਲ ਸੀਮੈਂਟ ਦੀਆਂ ਪੌੜੀਆਂ ਬਣਾ, ਜੇ ਉਹਦੇ ਕਾਰਨ ਕਿ ਜਿਹੜੇ ਲੋਕੀ ਵਿਚਾਰੇ ਆਉਂਦੇ ਨੇ, ਉਹ ਆ ਕੇ ਇਸ਼ਨਾਨ ਕਰਨ। ਦੂਸਰਾ, ਇਸ ਵਿੱਚ ਲੇਡੀਜ਼ ਬਾਥਰੂਮ ਦੀ ਕਮੀ ਹੈ, ਉਹ ਵੀ ਅਸੀਂ ਰਿਕੁਐਸਟ ਕਰਦੇ ਹਾਂ ਪੰਚਾਇਤ ਨੂੰ ਕਿ ਸਾਨੂੰ ਫੰਡ ਰਿਲੀਜ਼ ਕਰਨ ਔਰ ਜਲਦੀ ਤੋਂ ਜਲਦੀ ਅਸੀਂ ਇਸ ਕੰਮ ਨੂੰ ਸਿਰੇ ਕਰ ਸਕੀਏ। ਧੰਨਵਾਦ।
ਮੈਂ ਪਹਿਲਾਂ ਸਾਰੀ ਕਮੇਟੀ ਵੱਲੋਂ ਆਪ ਜੀ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮਤਲਬ ਸਾਡੀ ਸਪੋਰਟ ਕੀਤੀ ਹੈ। ਮੈਂ ਇਹ ਦੱਸਣਾ ਚਾਹਾਂਗਾ ਕਿ ਕੁਛ ਦਿਨ ਪਹਿਲਾਂ ਇੱਥੇ ਆ ਕੇ ਤੁਸੀਂ ਦੇਖਦੇ ਤੇ ਸ਼ਮਸ਼ਾਨ ਘਾਟ ਦੀ ਇੰਨੀ ਕੁ ਬੁਰੀ ਹਾਲਤ ਸੀਗੀ ਕਿ ਇੱਥੇ ਕੋਈ ਖਲੋ ਨਹੀਂ ਸੀ ਸਕਦਾ, ਪੂਰਾ ਜੰਗਲ ਚੜ੍ਹਿਆ ਹੋਇਆ ਸੀ। ਤੇ ਜਦੋਂ ਕਿਤੇ ਕੋਈ ਇਹੋ ਜਿਹੀ ਕਿਤੇ ਮੌਤ ਹੋ ਜਾਂਦੀ ਸੀ, ਇੱਥੇ ਲੈ ਕੇ ਆਉਂਦੇ ਨੇ ਤੇ ਬਹੁਤ ਖਤਰਾ ਬਣਿਆ ਰਹਿੰਦਾ ਸੀ ਕਿ ਇੱਥੇ ਕੀੜੇ ਜਾਂ ਸੱਪ ਜਾਂ ਕੋਈ ਹੋਰ ਚੀਜ਼ ਵੀ ਆ ਸਕਦੀ, ਪੈਰ ਟਿਕਾਣ ਨੂੰ ਜਗ੍ਹਾ ਨਹੀਂ ਸੀ ਮਿਲਦੀ। ਇਹ ਸਾਥੀਆਂ ਨੇ ਉਪਰਾਲਾ ਕੀਤਾ।
ਸਵਰਨ ਜੀ, ਤਰਸੇਮ ਜੀ ਜਾਂ ਹੋਰ ਵੀ ਜਿੰਨੇ ਵੀ ਕਮੇਟੀ ਦੇ ਮੈਂਬਰ ਇੱਥੇ ਖੜ੍ਹੇ ਆ ਸਾਰੇ, ਇਹਨਾਂ ਨੇ ਮਿਲ ਕੇ ਮੀਟਿੰਗ ਕਰਕੇ ਇਹ ਉਪਰਾਲਾ ਕੀਤਾ ਕਿ ਕਿਉਂ ਨਾ ਅਸੀਂ ਮਤਲਬ ਇਹਨੂੰ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰੀਏ। ਇਹਦੀ ਦੇਖਭਾਲ ਅਤੇ ਇਹਦੀ ਸਾਂਭ ਸੰਭਾਲ ਵਾਸਤੇ ਇੱਕ ਕਮੇਟੀ ਤਿਆਰ ਕੀਤੀ ਗਈ। ਉਹ ਕਮੇਟੀ ਨੇ ਕੀਤਾ ਕਿ ਆਪਾਂ 200 ਰੁਪਈਆ ਪ੍ਰਤੀ ਮਹੀਨਾ ਪਾ ਕੇ, ਮੈਂਬਰਸ਼ਿਪ ਦੇ ਕੇ ਤੇ ਥੋੜ੍ਹਾ ਥੋੜ੍ਹਾ ਸਹਿਯੋਗ ਕਰਾਂਗੇ ਇੱਕ ਦੂਜੇ ਦਾ। ਫਿਰ 5 ਦਿਨ ਤੋਂ ਲਗਾਤਾਰ ਇਹ ਸਫਾਈ ਦੀ ਸੇਵਾ ਚੱਲ ਰਹੀ ਹੈ। ਇਹ ਪਹਿਲਾਂ ਬਹੁਤ ਜੰਗਲ ਸੀਗਾ, ਇਹ ਕਟਾਈ ਕਰ ਰਹੇ ਆ ਬੰਦੇ ਤੇ ਇਹ ਰੋਜ਼ ਸਵੇਰੇ ਆ ਕੇ ਘੰਟਾ 2 ਘੰਟੇ ਇੱਥੇ ਲਾ ਕੇ ਜਾਂਦੇ ਆ ਤੇ ਹੁਣ ਦੇਖਣ ਵਾਲੀ ਚੀਜ਼ ਬਣ ਰਹੀ ਹੈ। ਆਸਤਾ ਆਸਤਾ ਇਹਦੀ ਪਹਿਲਾਂ ਤਾਰਬੰਦੀ ਕਰਾਂਗੇ ਅਸੀਂ, ਉਹਦੇ ਬਾਅਦ ਦੇ ਵਿੱਚ ਫਿਰ ਜਿਹੜਾ ਜਿਹੜਾ ਵੀ ਥੋੜ੍ਹੀ ਥੋੜ੍ਹੀ ਸਪੋਰਟ ਜਾਂ ਕੋਲੋਂ ਵੀ ਕੁਛ ਨਾ ਕੁਛ ਸਹਿਯੋਗ ਕਰਨਗੇ ਸਾਥੀ ਸਾਰੇ ਵੀ। ਬਹੁਤ ਜ਼ਿਆਦਾ ਸਾਥੀ ਤੇ ਐਕਸਮੈਨ ਨੇ ਇੱਥੇ ਔਰ ਪੂਰਾ ਜੀ ਜਾਨ ਨਾਲ ਮਤਲਬ ਇੱਥੇ ਮਿਹਨਤ ਕਰ ਰਹੇ ਆ, ਕੰਮ ਕਰ ਰਹੇ ਆ। ਤੇ ਇਹ ਵੀ ਆਸ ਕਰਾਂਗੇ ਜੇ ਸਰਕਾਰਾਂ ਮਤਲਬ ਕੋਈ ਥੋੜ੍ਹੀ ਮਦਦ ਕਰਨਗੀਆਂ ਤਾਂ ਸਾਡਾ ਸ਼ਮਸ਼ਾਨ ਘਾਟ ਹੋਰ ਵੀ ਵਧੀਆ ਬਣ ਜਾਏਗਾ। ਧੰਨਵਾਦ ਜੀ।
ਸੋ ਇਹ ਸਨ ਮੇਰੇ ਨਾਲ ਜੋ ਪਿੰਡ ਦੀ ਕਮੇਟੀ ਹੈ, ਸੱਚਾ ਰਸਤਾ ਵੈਲਫੇਅਰ ਕਮੇਟੀ ਬਮਿਆਲ ਦੇ ਵਿੱਚ, ਤੁਹਾਨੂੰ ਤੁਹਾਡੇ ਸਾਹਮਣੇ ਆਪਾਂ ਇਹਨਾਂ ਨੂੰ ਰੂਬਰੂ ਕੀਤਾ ਕਿ ਜੋ ਐਕਸ ਸਰਵਿਸਮੈਨ ਨੇ, ਬਹੁਤ ਸਾਰੇ ਵਿੱਚ ਕਾਰੋਬਾਰ ਵਾਲੇ ਨੇ, ਜਿਨ੍ਹਾਂ ਦੇ ਵੱਲੋਂ ਆਪਣਾ ਜੋ ਕੀਮਤੀ ਸਮਾਂ ਦੇ ਕੇ ਇੱਕ ਨਿਸਵਾਰਥ, ਮਤਲਬ ਕਿਸੇ ਵੀ ਤਰ੍ਹਾਂ ਦਾ ਇਹਨਾਂ ਲੋਕਾਂ ਦਾ ਸਵਾਰਥ ਨਹੀਂ ਹੈ, ਲੋਕਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸ਼ਮਸ਼ਾਨ ਘਾਟ ਨੂੰ ਵਧੀਆ ਢੰਗ ਦੇ ਨਾਲ ਤਿਆਰ ਕੀਤਾ ਜਾ ਰਿਹਾ। ਮੈਂ ਕਹਾਂਗਾ ਕਿ ਇੱਕ ਨਵੀਂ ਪੀੜ੍ਹੀ ਦੇ ਲਈ ਇਹ ਇੱਕ ਪ੍ਰੇਰਨਾ ਹੈ। ਸੋ ਨਵੀਂ ਪੀੜ੍ਹੀ ਨੂੰ ਇਸ ਗੱਲ ਨੂੰ ਸਿੱਖਣਾ ਚਾਹੀਦਾ ਹੈ ਤੇ ਇਹਨਾਂ ਦੇ ਰਾਹ ਤੇ ਚੱਲਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ, ਬਮਿਆਲ। ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਕੀ ਵਿਸ਼ਾ ਕੀ ਹੈ ਜੀ ਅੱਜ ਦਾ ਕੰਮ?
ਮੈਂ ਪਹਿਲੇ ਤੇ ਤਹਿ ਦਿਲ ਤੋਂ, ਦਿਲ ਦੀ ਗਹਿਰਾਈਆਂ ਤੋਂ ਪੰਜਾਬ ਬਾਰਡਰ ਨਿਊਜ਼ ਨੂੰ ਧੰਨਵਾਦ ਕਰਨਾ ਕਿ ਇਹਨਾਂ ਨੇ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੀ ਸਪੋਰਟ ਕੀਤੀ ਆ। ਮੈਂ ਆਪਣਾ ਰਿਕੁਐਸਟ ਕਰਨਾ ਸਾਰੇ ਹੀ ਐਕਸ ਸਰਵਿਸਮੈਨ ਫੌਜੀਆਂ ਨੂੰ, ਜਿੱਦਾਂ ਇੱਥੇ ਲੱਗੇ ਹੋਏ ਆ ਸਵਰਨ ਸਿੰਘ, ਤਰਸੇਮ ਸਿੰਘ, ਮਾਸਟਰ ਹਰਬੰਸ ਔਰ ਸਾਡੇ ਪਟਵਾਰੀ, ਆਪਣਾ ਗਰਦੌਰ ਸਾਹਿਬ, ਇਹਨਾਂ ਨੇ ਬਹੁਤ ਹੀ ਉਮਦਾ ਤਰੀਕੇ ਨਾਲ, ਕੋਆਪਰੇਸ਼ਨ ਦੇ ਨਾਲ ਪੂਰੀ ਪਬਲਿਕ ਨੂੰ ਇਕੱਠਾ ਕੀਤਾ ਤੇ ਇਹ ਸ਼ਮਸ਼ਾਨ ਘਾਟ ਦਾ ਜਿਹੜਾ ਹੈ ਕੰਮ ਸ਼ੁਰੂ 4 ਦਿਨ ਤੋਂ ਕੀਤਾ ਹੈ। ਮੈਂ ਆਉਣੇ ਵਾਲੀ ਪੀੜ੍ਹੀ ਨੂੰ ਇਹ ਇੱਕ ਪ੍ਰੇਰਨਾ ਦਿੰਦਾ ਕਿ ਇਹ ਬਜ਼ੁਰਗ ਸਾਡੇ ਨਾਲ ਮਿਲ ਕੇ ਕੰਮ ਕਰਨ ਡਏ ਆ। ਇੱਦਾਂ ਹੀ ਸਾਰੇ ਹੀ ਪਿੰਡਾਂ ਵਾਸੀਆਂ ਨੂੰ ਕਹਿਣਾ ਵੀ ਆਪਣੇ ਹਰ ਇੱਕ ਸ਼ਮਸ਼ਾਨ ਘਾਟ ਦੇ ਵਿੱਚ ਕੰਮ ਕਰਨਾ ਚਾਹੀਦਾ। ਇਹ ਜਿਹੜਾ ਸੱਚਾ ਰਸਤਾ ਆ, ਸੱਚੇ ਰਸਤੇ ਤੇ ਚੱਲਣਾ ਚਾਹੀਦਾ। ਕਬੀਰ ਸਾਹਿਬ ਨੇ ਕਿਹਾ, "मांगन जाऊं मर जाऊं अपने तन के काज, मांगूं उस परमार्थ के जो मुझे ना आए लाज।" ਦੂਸਰੇ ਦੀ ਭਲਾਈ ਮੰਗਣ ਡਿਆ, ਮੈਂ ਇਹਨਾਂ ਦਾ ਤਹਿ ਦਿਲ ਤੋਂ ਸਤਿਕਾਰ ਕਰਨਾ। ਦੂਸਰਾ, ਸਰਪੰਚ ਸਾਹਿਬ ਨੇ ਇੱਥੇ ਸ਼ਮਸ਼ਾਨ ਘਾਟ ਦਾ ਕੰਮ ਕੀਤਾ ਆ, ਉਹਨਾਂ ਨੂੰ ਵੀ ਮੈਂ ਧੰਨਵਾਦ ਕਰਨਾ। ਬਾਕੀ ਸਾਡੇ ਜਿਹੜੇ ਮੈਂਬਰ ਨਾਲ ਸਾਰੇ ਯੋਗਦਾਨ ਦੇ ਰਹੇ ਆ। ਮੈਂ ਹੋਰ ਆਪਣਾ ਪੰਜਾਬ ਬਾਰਡਰ ਨੂੰ ਆਪਣੇ ਦਿਲ ਤੋਂ, ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਹਾਂਜੀ, ਕੀ ਕੀ ਵਿਸ਼ਾ ਕੀ ਹੈ ਜੀ ਅੱਜ ਦਾ ਕੰਮ ਚੱਲ ਰਿਹਾ ਸ਼ਮਸ਼ਾਨ ਘਾਟ ਦੇ ਬਮਿਆਲ?
ਜੀ, ਮੇਰਾ ਨਾਮ ਰਾਜ ਕੁਮਾਰ ਹੈ ਜੀ। ਵਿਸ਼ਾ ਇਸ ਤਰ੍ਹਾਂ ਹੈ ਕਿ ਅਸੀਂ ਇੱਕ ਸੱਚਾ ਰਸਤਾ ਦੇ ਨਾਂ ਤੇ ਇੱਕ ਅਸੀਂ ਕਮੇਟੀ ਬਣਾਈ ਹੈ ਸਾਡੇ ਬਜ਼ੁਰਗਾਂ ਨੇ। ਉਹਦੇ ਵਿੱਚ ਅਸੀਂ ਯੂਥ ਦੇ ਮੁੰਡੇ ਵੀ ਸਾਰੇ ਕਾਫੀ ਇਸ ਨਾਲ ਹੈਗੇ ਆ ਤੇ ਅਸੀਂ ਇਹਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦੇ ਉੱਤੇ ਅਸੀਂ ਚੱਲ ਰਹੇ ਹਾਂ ਵੀ ਮਿਹਨਤ ਕਰਕੇ ਅਸੀਂ ਆਪਣਾ ਸ਼ਮਸ਼ਾਨ ਘਾਟ ਜਿਹੜਾ ਸਾਫ਼ ਕਰੀਏ। ਔਰ ਇਸ ਤੋਂ ਪਹਿਲਾਂ ਕਿ ਕਾਫੀ 20 ਸਾਲ ਤੋਂ ਇਸ ਸ਼ਮਸ਼ਾਨ ਘਾਟ ਦੀ ਦਿੱਕਤ ਆ ਰਹੀ ਵੀ ਇਸ ਪੰਚਾਇਤ ਨੇ ਸਾਨੂੰ ਇਸ ਜਗ੍ਹਾ ਦਾ ਸ਼ਮਸ਼ਾਨ ਘਾਟ ਤੋਂ ਪਾਰ ਸੀ ਪਰਿਵਾਰ ਕਰਕੇ ਤੇ ਸਾਨੂੰ ਸ਼ਮਸ਼ਾਨ ਘਾਟ ਦਾ ਜਿੰਨਾ ਕੁ ਹੁੰਦਾ ਸੀ ਇਸ ਵਾਰ ਉਨਾ ਕੁ ਕੰਮ ਹੋਇਆ। ਸਾਡੀ ਬੇਨਤੀ ਰਹੇਗੀ ਕਿ ਪੰਚਾਇਤ ਦੁਬਾਰਾ ਜਿਹੜੀ ਵੀ ਬਣੇ, ਰਿਪੀਟ ਹੋਵੇ, ਉਹਨਾਂ ਨੂੰ ਇਹੀ ਸਾਡੀ ਮੰਗ ਰਹੇਗੀ ਇਸ ਸ਼ਮਸ਼ਾਨ ਘਾਟ 'ਤੇ ਖਾਸ ਧਿਆਨ ਦਿੱਤਾ ਜਾਏ। ਇਹ ਸ਼ਮਸ਼ਾਨ ਘਾਟ ਬਮਿਆਲ ਦਾ ਸਭ ਤੋਂ ਪਿਛੜਿਆ, ਇਹਨੂੰ ਵਧੀਆ ਢੰਗ ਨਾਲ ਉਸਾਰਿਆ ਜਾਵੇ ਤੇ ਤਾਂ ਜੀ ਆਉਣ ਵਾਲੇ ਬੱਚੇ ਵੀ ਦੇਖਣ ਵੀ ਸਾਡੇ ਬਜ਼ੁਰਗਾਂ ਨੇ ਵਧੀਆ ਕੰਮ ਕੀਤਾ, ਅਸੀਂ ਵੀ ਉਹਨਾਂ ਨੂੰ ਦੇਖ ਕੇ ਕੋਈ ਚੰਗੇ ਕਦਮ ਚੁੱਕੀਏ। ਇੰਨਾ ਹੀ ਕਹਿਣਾ ਚਾਹੁੰਦਾ ਜੀ।